ਲੋਕਾਂ ਨੂੰ ਸ਼ੌਂਕ ਚੜਿਆ ਹੋਇਆ ਹੁਣ ਕਿ ਹਾਂ ਕਿ ਜਿੰਨਾ ਇਨਸਟੈਂਟ ਗ੍ਰੈਟੀਫਿਕੇਸ਼ਨ ਦੀ ਆਦਤ ਪੈ ਗਈ ਹੈ ਕਿ ਫਟਾਫਟ ਹੋ ਜਾਏ। ਉਹ ਮੈਨੂੰ ਲੱਗ ਰਿਹਾ ਕਿ ਉਹ ਸਟਾਰਟਅਪਸ ਦੇ ਕੇਸ 'ਚ ਜਾਂ ਬਿਜ਼ਨੈਸਸ ਦੇ ਕੇਸ 'ਚ ਤਾਂ ਹੋਰ ਜ਼ਿਆਦਾ Patience ਚਾਹੀਦੀ ਹੈ, ਕਿਉਂਕਿ ਰਾਤੋਂ ਰਾਤ ਨਹੀਂ ਹੁੰਦੀ ਡੀਕੋਡ, ਮਤਲਬ ਬਹੁਤ ਸਾਲ ਲੱਗਦੇ ਨੇ ਐਂਡ ਫਿਰ ਇੱਕ ਰਾਤ ਆਉਂਦੀ ਹੈ ਇਹੋ ਜਿਹੀ ਕਿ ਜਦੋਂ ਤੁਸੀਂ ਕੁਝ ਇੱਕ ਨਵੀਂ ਚੀਜ਼ ਡੀਕੋਡ ਕਰ ਲੈਂਦੇ ਹੋ, ਜਿਹੜਾ ਕਹਿ ਲਓ ਕਿ ਇੱਕ ਸੌਰਟ ਆਫ ਮਿਸਿੰਗ ਪੀਸ ਹੁੰਦਾ ਇੱਕ ਪਜ਼ਲ ਦੇ ਵਿੱਚ।
ਉਹ ਵੀ ਨਾ ਇੱਦਾਂ ਇੱਕ ਰਾਤ ਨਹੀਂ ਆਈ, ਉਹਦੇ ਵਿੱਚ ਜਿੰਨੀਆਂ ਰਾਤਾਂ ਸੀਗੀਆਂ ਉਹਦਾ ਹਾਰਡ ਵਰਕ ਸੀ, ਜਿਹੜਾ ਕਿ ਨਾ ਜਿਵੇਂ ਜਿਵੇਂ ਇੱਦਾਂ ਲਾਓ, ਜਿਵੇਂ ਪੁਰਾਣੇ ਟਾਈਮਾਂ 'ਚ ਨਾ ਆਪਣੇ ਪੰਜਾਬ 'ਚ ਸਵੈਟਰ ਬੁਣਦੇ ਸੀ।
ਹੂੰ ਐਗਜ਼ੈਕਟਲੀ ਜੀ।
ਉਹ ਹੁਣ ਆਪਾਂ ਨੂੰ ਕਿ ਆਪਣੀ ਦਾਦੀ ਨਾਨੀ ਨੇ ਸਵੈਟਰ ਦਿਖਾਤਾ, ਉਹ ਉਹ ਇਹ ਕੱਲ੍ਹ ਰਾਤ ਪੂਰਾ ਹੋਇਆ, ਉਹਨਾਂ ਨੇ ਕਿਹਾ ਜਿਵੇਂ ਉਹ ਕੱਲ੍ਹ ਰਾਤ ਨਹੀਂ ਪੂਰਾ ਹੋਇਆ, ਉਹ ਲੱਗੇ ਤਾਂ ਤਿੰਨ ਮਹੀਨੇ ਦੇ ਹੋਏ ਸੀ, ਛੇ ਮਹੀਨਿਆਂ ਤੋਂ ਜਾਂ ਜਦੋਂ ਦੀ ਸਰਦੀਆਂ ਸ਼ੁਰੂ ਉਹ ਤੋਂ ਲੱਗੇ, ਉਹ ਉਹ ਕੁੰਡੇ ਬਾਏ ਕੁੰਡੇ ਬੁਣਦੇ ਗਏ, ਬੁਣਦੇ ਗਏ, ਬੁਣਦੇ ਗਏ।
ਹੂੰ ਹਾਂ
ਉਵੇਂ ਆਪਾਂ ਕੀ ਜਦੋਂ ਹਰ ਰੋਜ਼ ਹਰ ਰੋਜ਼ ਹਰ ਰੋਜ਼ ਮਿਹਨਤ ਕਰਦੇ ਹਾਂ, ਉਹ ਇੱਕ ਦਿਨ ਜਾ ਕੇ ਰਿਜ਼ਲਟ ਮਿਲਦਾ ਵਾ।
ਹੂੰ ਹੂੰ
ਅਤੇ ਉਸ ਧੁਨ 'ਚ ਆਪਾਂ ਨੇ ਲੱਗੇ ਰਹਿਣਾ ਆ, ਉਹਨੂੰ ਛੱਡਣਾ ਨਹੀਂ ਹੈਗਾ। ਜੇ ਆਪਾਂ ਉਸ ਧੁਨ 'ਚ ਲੱਗੇ ਰਵਾਂਗੇ ਫਿਰ ਆਪਾਂ ਕਾਮਯਾਬ ਹੋਵਾਂਗੇ।
ਹੂੰ
ਜਿਵੇਂ ਹੁਣ ਤੁਸੀਂ ਹੈਲਥ ਦੀ ਵੀ ਗੱਲ ਕੀਤੀ, ਹੈਲਥ 'ਚ ਵੀ ਕੀ ਆ, ਤੁਸੀਂ ਤਿੰਨ ਚਾਰ ਮਹੀਨਿਆਂ 'ਚ ਨਾ ਬਾਡੀ ਬਣਾ ਲਓਗੇ, ਮੰਨ ਲਓ ਤੁਸੀਂ ਬਿਲਡ ਕਰਨਾ ਜਾਂ ਅੱਛਾ ਅੱਛਾ ਹੈਲਥ ਵੀ ਬਣਾਉਣਾ ਆ, ਤਾਂ ਤੁਸੀਂ ਇਹਨੂੰ ਵੈਲਨੈਸ ਕਹਿੰਦੇ ਜਿਹਨੂੰ, ਪਰ ਉਦੋਂ ਬਾਅਦ ਉਹਦੀ ਮੇਨਟੇਨੈਂਸ ਵੀ ਹੈ, ਉਹ ਲਾਈਫ ਲੌਂਗ ਪ੍ਰੋਸੈਸ ਹੈ।
ਹੂੰ ਹੂੰ ਜੀ,
ਮੈਂ ਉਹਨੂੰ ਲੌਂਗ ਵੀ ਨਹੀਂ ਕਹਿੰਦਾ, ਮੈਨੂੰ ਕਹਿੰਦਾ life long. If you have to remain healthy, ਤੁਹਾਨੂੰ ਰੋਜ਼ ਹੈਲਦੀ ਹੈਬਿਟਸ ਦੀਆਂ ਆਦਤਾਂ ਪਾਉਣੀਆਂ ਪੈਣਗੀਆਂ ਵੀ ਰੋਜ਼ ਆਪਾਂ ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ।
exactly.
ਅਸੀਂ ਅਸੀਂ ਕਹਿੰਦੇ ਵੀ ਜਿਹੜੀ ਤੁਹਾਡੀ ਬਾਡੀ ਹੈ ਨਾ, ਇਹਨੂੰ ਬਾਡੀ ਨੂੰ ਤੁਸੀਂ ਆਪਣੀ ਇੱਕ ਬਾਡੀ ਨੂੰ ਟੈਂਪਲ ਮੰਨ ਕੇ ਚੱਲੋ ਵੀ ਇਹਦੇ ਅੰਦਰ ਤੁਸੀਂ ਕੀ ਪਾ ਰਹੇ ਹੋ, ਤੁਸੀਂ ਉਹਦੇ ਲਈ ਜਾਗਰੂਕ ਹੋਣੇ ਚਾਹੀਦੇ ਹੋ।
ਹੂੰ
ਤਾਂ ਉਸੇ ਤਰੀਕੇ ਆਪਾਂ ਕੀ ਕੰਮ ਕਰ ਰਹੇ ਹਾਂ, ਜਿਹੜਾ ਕੰਮ ਹੈ ਉਹ ਪਹਿਲਾਂ ਆਪਣੇ ਸੁਪਨੇ ਕੀ ਨੇ, ਆਪਾਂ ਜ਼ਿੰਦਗੀ 'ਚ ਕੀ ਅਚੀਵ ਕਰਨਾ ਚਾਹੁੰਦੇ ਹਾਂ, ਆਪਣੀ ਵਿਜ਼ਨ ਕੀ ਆ, ਆਪਾਂ ਕਿੱਥੇ ਜਾਣਾ ਚਾਹੁੰਦੇ ਹਾਂ।
ਹੂੰ
ਮੈਂ ਹਰ ਇੱਕ ਨੂੰ ਪੁੱਛਦਾ ਵੀ ਮੰਨ ਲਓ ਅੱਜ ਦੋ ਹਜ਼ਾਰ ਚੌਵੀ ਆ, ਦੋ ਹਜ਼ਾਰ ਤੀਹ 'ਚ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ ਅੱਜ ਤੋਂ ਛੇ ਸਾਲ ਬਾਅਦ?
ਹੂੰ
ਜੇ ਤੁਹਾਨੂੰ ਨਹੀਂ ਪਤਾ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ। ਉਹ ਡਜ਼ਨਟ ਮੈਟਰ ਕੁਛ ਵੀ ਹੋਵੇ, ਤੁਸੀਂ ਜੇ ਇਹ ਕਹਿੰਦੇ ਹੋ ਨਾ ਮੈਂ ਦੋ ਹਜ਼ਾਰ ਤੀਹ 'ਚ ਇਹ ਦੇਖਦਾ ਵੀ ਮੇਰੇ ਪੰਜਾਹ ਮੁਲਕਾਂ 'ਚ ਆਫਿਸਿਸ ਹੋਣੇ ਚਾਹੀਦੇ ਆ, ਮੇਰੀਆਂ ਛੇ ਕੰਪਨੀਆਂ ਹੋਣੀਆਂ ਚਾਹੀਦੀਆਂ, ਠੀਕ ਆ, ਇਹ ਹੁਣ ਇਹਨੂੰ ਲਿਖੋ ਇੱਕ ਜਗ੍ਹਾ 'ਤੇ, ਇਹਨੂੰ ਆਪਣੇ ਦੀਵਾਰ 'ਤੇ ਆਪਣੇ ਸਾਹਮਣੇ ਲਾ ਲਓ।
ਸਹੀ ਗੱਲ। ਹੂੰ
ਡਜ਼ਨਟ ਮੈਟਰ ਤੁਹਾਨੂੰ ਨਹੀਂ ਪਤਾ ਕਿਵੇਂ ਹੋਊਗਾ, ਕੋਈ ਜ਼ਰੂਰੀ ਨਹੀਂ ਤੁਹਾਨੂੰ ਪਤਾ ਹੋਣਾ ਚਾਹੀਦਾ। ਹੁਣ ਤੁਹਾਨੂੰ ਇਹ ਦੇਖੋ ਪਹਿਲਾ ਸਟੈਪ ਕੀ ਆ।
ਬਿਲਕੁਲ ਸਹੀ।
ਪਹਿਲਾ ਸਟੈਪ ਇਹ ਹੈ ਕਿ ਪਹਿਲਾਂ ਤੁਸੀਂ ਕੋਈ ਇੱਕ ਕੰਪਨੀ ਬਣਾਓ ਜੀ, ਕੀ ਕੰਮ ਕਰਨਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਅੱਜ ਉਹ ਕੰਮ ਨੂੰ ਸ਼ੁਰੂ ਕਰੋ। ਕਿੱਥੋਂ ਸ਼ੁਰੂ ਕਰੋ? ਜੇ ਤੁਸੀਂ ਪੰਜਾਬ 'ਚੋਂ, ਲੁਧਿਆਣੇ 'ਚੋਂ, ਜਲੰਧਰ, ਅੰਮ੍ਰਿਤਸਰ, ਜਿੱਥੋਂ ਚਾਹੇ ਆਪਣੇ ਘਰੋਂ ਸ਼ੁਰੂ ਕਰੋ। ਘਰੋਂ ਸ਼ੁਰੂ ਕਰਕੇ ਮਿਹਨਤ ਨਾਲ ਉਹੀ ਉਹਨੂੰ ਬੁਣਦੇ ਚੱਲੋ, ਉਹਨੂੰ ਅੱਗੇ ਲੈ ਜਾਓ।
ਹੂੰ
ਸਟਰਗਲਸ ਵੀ ਆਉਣਗੀਆਂ, ਸਟਰਗਲਸ ਦੇ ਵਿੱਚੋਂ ਨਿਕਲੋ, ਜਿਹੜੀਆਂ ਸਟਰਗਲਸ ਨੇ ਤੁਹਾਨੂੰ ਸਿਖਾਉਣਗੀਆਂ ਬੜਾ ਕੁਝ, ਠੀਕ ਹੈ।
ਜੀ,
ਜਿਹੜਾ ਵੀ ਬੰਦਾ ਕਹਿੰਦਾ ਨਾ ਮੈਂ ਆਪਣੇ ਸਟਰਗਲ ਦੇ ਵਿੱਚੋਂ ਜਾ ਰਿਹਾ, ਮੈਨੂੰ ਪਤਾ ਕੀ ਕਹਿੰਦਾ, ਤੁਸੀਂ ਜ਼ਿੰਦਗੀ ਦੇ ਸਭ ਤੋਂ ਵਧੀਆ ਦੌਰ 'ਚੋਂ ਜਾ ਰਹੇ ਹੋ, ਕਿਉਂਕਿ ਸਟਰਗਲ ਨੇ ਤੁਹਾਨੂੰ ਇੰਨਾ ਕੁਝ ਸਿਖਾਉਣਾ, ਜਦੋਂ ਅੱਗੇ ਜਾ ਕੇ ਵੱਡੀਆਂ ਚੀਜ਼ਾਂ ਹੋਣੀਆਂ ਨਾ, ਤੁਸੀਂ ਪ੍ਰੀਪੇਅਰਡ ਹੋਵੋਗੇ ਲਾਈਫ 'ਚ।
ਐਗਜ਼ੈਕਟਲੀ।
ਅਤੇ ਉਹ ਸਟਰਗਲ ਤੋਂ ਬਾਅਦ ਕਿਤੇ ਇਹ ਵੀ ਹੋ ਸਕਦਾ ਤੁਸੀਂ ਫੇਲ ਹੋ ਜਾਓ। ਹੁਣ ਫੇਲ ਹੋਣ ਦਾ ਮਨ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਕੰਪਨੀ ਵੀ ਬੰਦ ਕਰ ਦੇਣੀ ਆ, ਜੋ ਆਪਾਂ ਕੰਮ ਸ਼ੁਰੂ ਕੀਤਾ ਆ ਉਹ ਬੰਦ ਹੀ ਕਰ ਦੇਣਾ।
ਹੂੰ
ਕਿਉਂ? ਜੇ ਆਪਾਂ ਬੰਦ ਹੀ ਕਰਨਾ ਫਿਰ ਆਪਾਂ ਸ਼ੁਰੂ ਹੀ ਕਿਉਂ ਕੀਤਾ ਸੀ?
ਸਹੀ ਗੱਲ।
ਜੇ ਹੁਣ ਤੁਸੀਂ ਜਦੋਂ ਪੜ੍ਹਦੇ ਸੀ, ਜੇ ਤੁਸੀਂ ਫੇਲ ਹੋ ਗਏ ਕਦੇ ਕਿਤੇ, ਤਾਂ ਤੁਸੀਂ ਇਹ ਤਾਂ ਨਹੀਂ ਸੀਗਾ ਵੀ ਤੁਸੀਂ ਸਕੂਲ ਜਾਣਾ ਜਾਂ ਕਾਲਜ ਜਾਣਾ ਛੱਡਤਾ, ਤੁਸੀਂ ਰਿਪੀਅਰ ਦਿੱਤੀ।
ਹੂੰ
ਜਾਂ ਜੇ ਤੁਸੀਂ ਤੁਸੀਂ ਨਹੀਂ, ਤੁਹਾਡਾ ਕੋਈ ਦੋਸਤ ਫੇਲ ਹੋ ਤਾਂ ਉਹ ਇਹ ਥੋੜ੍ਹੀ ਸੀ ਕਿ ਅੱਗੇ ਦੁਬਾਰਾ ਕਦੇ ਉਹ ਕਾਲਜ ਹੀ ਨਹੀਂ ਆਇਆ।
ਹੂੰ
ਉਵੇਂ ਜਦੋਂ ਤੁਸੀਂ ਜੇ ਰੀਅਲ ਜ਼ਿੰਦਗੀ 'ਚ ਫੇਲ ਹੋ ਗਏ ਤਾਂ ਤੁਸੀਂ ਇਹ ਥੋੜ੍ਹੀ ਵੀ ਉਹ ਕੰਮ ਹੀ ਬੰਦ ਕਰ ਦਿਓਗੇ। ਤੁਸੀਂ ਦੇਖੋ ਵੀ ਫੇਲ ਕਿਉਂ ਹੋਏ, ਉੱਥੇ ਰੀਅਪੀਅਰ ਸੀ, ਇੱਥੇ ਰੀਅਲਾਈਨ, ਸਟ੍ਰੈਟਜੀ ਨੂੰ ਰੀਅਲਾਈਨ ਕਰੋ, ਉਸ ਦੇ ਉੱਤੇ ਦੁਬਾਰਾ ਕੰਮ ਸ਼ੁਰੂ ਕਰਕੇ ਉਹਨੂੰ ਅੱਗੇ ਵਧਾਓ।
ਹੂੰ
ਅਤੇ ਜੇ ਤੁਸੀਂ ਹਰ ਰੋਜ਼ ਹਰ ਰੋਜ਼ ਹਰ ਰੋਜ਼ ਹਰ ਰੋਜ਼ ਇਹ ਕਰਦੇ ਜਾਓਗੇ, ਅਤੇ ਹਰ ਰੋਜ਼ 'ਚ ਨਾ ਇੱਕ ਬੜੀ ਛੋਟਾ ਜਿਹਾ ਇੱਕ ਪ੍ਰਿੰਸੀਪਲ ਆ, ਮੈਂ ਉਹ ਦੱਸਣਾ ਚਾਹੂੰਗਾ ਜ਼ੀਰੋ ਪੁਆਇੰਟ ਜ਼ੀਰੋ ਟੂ ਦਾ, ਵੀ ਜੋ ਤੁਸੀਂ ਅੱਜ ਕੀਤਾ ਅਗਲੇ ਦਿਨ ਨਾ ਉਹ 'ਚ ਸਿਰਫ ਜ਼ੀਰੋ ਪੁਆਇੰਟ ਜ਼ੀਰੋ ਟੂ ਵੱਧ ਮਿਹਨਤ ਕਰਨੀ ਆ।
ਹੂੰ
ਵੀ ਜੇ ਅੱਜ ਤੁਸੀਂ ਤੁਸੀਂ ਕਹਿੰਦੇ ਹੋ ਬਾਡੀ ਬਣਾਉਣੀ ਹੈ, ਤੁਸੀਂ ਇੱਕ ਕਿਲੋਮੀਟਰ ਮਤਲਬ ਇੱਕ ਹਜ਼ਾਰ ਮੀਟਰ ਭੱਜੇ, ਅਸੀਂ ਕਹਿੰਦੇ ਅਗਲੇ ਦਿਨ ਦੋ ਮੀਟਰ ਹੋਰ ਐਕਸਟਰਾ ਭੱਜ ਲਓ ਯਾਰ।
ਹੂੰ ਹੂੰ
ਦੋ ਮੀਟਰ ਕੀ ਲੱਗਦੇ ਆ, ਜੇ ਹਜ਼ਾਰ ਮੀਟਰ ਭੱਜ ਲਓ ਤਾਂ ਦੋ ਕੁਛ ਭੱਜ ਸਕਦੇ ਹੋ ਨਾ। ਹੁਣ ਅਗਲੇ ਦਿਨ ਇੱਕ ਹਜ਼ਾਰ ਦੋ ਮੀਟਰ ਦਾ ਜ਼ੀਰੋ ਪੁਆਇੰਟ ਦੋ ਐਕਸਟਰਾ, ਮਤਲਬ ਅਗਲੇ ਦਿਨ ਦੋ ਪੁਆਇੰਟ ਸ਼ਾਇਦ ਜ਼ੀਰੋ ਦੋ ਮੀਟਰ ਐਕਸਟਰਾ, ਬਸ ਇੰਨਾ।
ਸਹੀ ਗੱਲ ਹੈ। ਹੂੰ
ਇਹ ਜੀ ਇੰਕਰੀਮੈਂਟਲ ਐਫਰਟ ਰੋਜ਼ ਥੋੜ੍ਹੀ ਜਿਹੀ ਪਾਉਂਗੇ, ਤੁਸੀਂ ਇੱਕ ਸਾਲ ਦੇ ਵਿੱਚ ਉਹ ਅਚੀਵ ਕਰ ਜਾਓਗੇ ਜਿਹੜਾ ਲੋਕਾਂ ਨੂੰ ਅਚੀਵ ਕਰਨ ਲਈ ਪੰਜ ਸਾਲ ਲੱਗਣਗੇ।
ਐਗਜ਼ੈਕਟਲੀ
ਇਹ ਛੋਟੀਆਂ ਛੋਟੀਆਂ ਚੀਜ਼ਾਂ ਜਦੋਂ ਤੁਸੀਂ ਜ਼ਿੰਦਗੀ 'ਚ ਲੈ ਆਉਂਗੇ, ਡਿਸਿਪਲਿਨਡ ਲਾਈਫ, ਡੈਡੀਕੇਟਿਡ ਲਾਈਫ ਅਤੇ ਪੂਰੀ ਮਿਹਨਤ ਨਾਲ, ਮਿਹਨਤ ਨੂੰ, ਅੱਛਾ ਜਦੋਂ ਆਪਾਂ ਮਿਹਨਤ ਵਰਡ ਕਹਿੰਦੇ ਹਾਂ ਨਾ, ਲੋਕੀ ਪਤਾ ਕੀ ਸੋਚਦੇ, ਉਹ hard work. Not only hard work, ਅੱਜ ਦਾ ਟਾਈਮ ਸਮਾਰਟ ਵਰਕ ਦਾ ਵੀ ਆ।
ਐਗਜ਼ੈਕਟਲੀ
ਸਮਾਰਟ ਵਰਕ ਦਾ ਇੱਦਾਂ ਵਾ ਵੀ ਤੁਸੀਂ ਦੇਖਣਾ ਕਿਹੜੀ ਚੀਜ਼ ਤੁਸੀਂ ਆਪ ਕਰਨੀ ਆ, ਕਿਹੜੀ ਚੀਜ਼ ਲਈ ਤੁਸੀਂ ਅੱਗੇ ਆਪਣੀ ਅਥਾਰਟੀ ਡੈਲੀਗੇਟ ਕਰਕੇ ਹੋਰਾਂ ਤੋਂ ਕੰਮ ਲੈਣਾ ਆ।
ਹੂੰ ਐਗਜ਼ੈਕਟਲੀ
ਅੱਜ ਦੀ ਡੇਟ 'ਚ ਆਪ ਕਰਨਾ ਤਾਂ ਬੜਾ ਸੌਖਾ ਆ, ਕੰਮ ਕਿਸੇ ਤੋਂ ਲੈਣਾ ਆਪ ਕਰਨ ਨਾਲੋਂ ਵੀ ਔਖਾ ਆ।
ਹੂੰ ਐਗਜ਼ੈਕਟਲੀ
ਜੇ ਹੁਣ ਮੈਨੂੰ ਕੋਈ ਪੁੱਛੇ ਵੀ ਮੈਂ ਆਪਣੀ ਜ਼ਿੰਦਗੀ 'ਚ ਅੱਜ ਮੇਰੀ ਲਾਈਫ ਦਾ ਸਭ ਤੋਂ ਵੱਡਾ ਚੈਲੰਜ ਕੀ ਆ, ਤਾਂ ਮੇਰੀ ਲਾਈਫ ਦਾ ਸਭ ਤੋਂ ਵੱਡਾ ਚੈਲੰਜ ਹੈ ਕਿ ਮੈਨੂੰ ਰਾਈਟ ਟੀਮ ਨਹੀਂ ਮਿਲਦੀ ਵੀ ਕਿਸੇ ਹੋਰ ਤੋਂ ਕੰਮ ਕਿਵੇਂ ਕਰਾਈਏ। ਜਿਹੜਾ ਕੰਮ ਆਪਾਂ ਆਪ ਕਰਨਾ, ਆਪ ਤਾਂ ਮੈਨੂੰ ਆਉਂਦਾ ਹੀ, ਮੈਂ ਕਰ ਹੀ ਲੈਣਾ। ਹੁਣ ਮੈਂ ਕੰਮ ਆਪ ਨਹੀਂ ਕਰਨਾ ਚਾਹੁੰਦਾ, ਕਿਉਂ? ਮੇਰੇ ਕੋਲ ਮੇਰਾ ਕੰਮ ਵੱਧ ਰਿਹਾ, ਮੈਂ ਇੱਕ ਟਾਈਮ 'ਤੇ ਦਸ ਜਗ੍ਹਾ ਆ, ਮੈਂ ਉਹ ਕੰਮ ਕਿਸੇ ਹੋਰ ਤੋਂ ਕਰਾਉਣਾ, ਉਹ ਸਮਾਰਟ ਵਰਕ ਆ। ਤਾਂ ਤੁਹਾਨੂੰ ਸਾਰਾ ਕੁਛ ਆਉਣਾ ਚਾਹੀਦਾ, ਜੇ ਉਹ ਆਉਂਦਾ ਕਿਤੇ ਦੀ ਕਿਤੇ ਪਹੁੰਚ ਜਾਓਗੇ।
ਐਗਜ਼ੈਕਟਲੀ ਹੂੰ ਇਹ ਮਤਲਬ ਬਹੁਤ ਸਾਰੇ ਸਟਾਰਟਅਪਸ ਦੇ ਜਦੋਂ ਖਾਸ ਕਰਕੇ ਜਦੋਂ ਉਹ ਸਕੇਲ ਕਰਨਾ ਸ਼ੁਰੂ ਕਰਦੇ ਨੇ, ਇਹ ਪ੍ਰੋਬਲਮ ਬਹੁਤ ਵੱਡੀ ਫੇਸ ਕਰਦੇ ਨੇ ਕਿ ਜਦ ਤੱਕ ਬੇਸਿਕਲੀ ਉਹ ਸਿਸਟਮ ਦੇ ਵਿੱਚ ਆਪ ਹੁੰਦੇ ਨੇ ਤਦ ਤੱਕ ਤਾਂ ਕੰਮ ਸਹੀ ਚੱਲ ਰਿਹਾ ਹੁੰਦਾ, ਜਦੋਂ ਉਹ ਕੰਮ ਕਿਸੇ ਹੋਰ ਤੋਂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਸਿਸਟਮ ਕੋਲੈਪਸ ਹੋ ਜਾਂਦਾ ਇੱਕ ਵਾਰ ਐਂਡ ਤੁਸੀਂ ਡਿਸਹਾਰਟਨ ਹੋ ਜਾਂਦੇ ਹੋ। ਐਂਡ ਸਮਹਾਉ ਕਾਫੀ ਲੋਕ ਉੱਥੇ ਇੱਕ ਉਹ ਇੱਕ ਮੋਮੈਂਟ ਹੁੰਦਾ ਜਿੱਥੇ ਬੇਸਿਕਲੀ ਦੋ ਰਸਤੇ ਹੁੰਦੇ ਨੇ। ਇੱਕ ਰਸਤਾ ਹੁੰਦਾ ਵਾ ਆਪਣਾ ਐਂਟਰਪ੍ਰੈਨਿਓਰਸ਼ਿਪ ਦਾ, ਠੀਕ ਹੈ, ਉਹ ਦੂਸਰਾ ਰਸਤਾ ਹੁੰਦਾ ਆਪਣਾ ਸੈਲਫ ਐਮਪਲੋਇਡ ਦਾ।
ਹੂੰ
ਲੋਕਾਂ ਨੂੰ ਇਹ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਤੁਸੀਂ ਜੇ ਅਗਰ ਆਪਣਾ ਕੰਮ ਡੈਲੀਗੇਟ ਨਹੀਂ ਕਰ ਪਾ ਰਹੇ ਹੋ, ਤੁਸੀਂ ਲੋਕਾਂ ਤੋਂ ਕੰਮ ਨਹੀਂ ਕਰਵਾ ਪਾ ਰਹੇ ਹੋ, ਤਾਂ ਫਿਰ ਤੁਸੀਂ ਸੈਲਫ ਐਮਪਲੋਇਡ ਬਣੋਗੇ ਇਵੈਂਚੁਅਲੀ। ਜੋ ਆਪਾਂ ਦੇਖਦੇ ਹਾਂ ਲੁਧਿਆਣੇ 'ਚ ਮੈਜੋਰਿਟੀ ਲੋਕ ਸੈਲਫ ਐਮਪਲੋਇਡ ਨੇ, ਕਿ ਅਗਰ ਉਹ ਹੈਗੇ ਨੇ ਸਿਸਟਮ 'ਚ, ਜੇ ਉਹ ਬਿਜ਼ਨਸ 'ਚ ਹੈਗੇ ਨੇ ਤਾਂ ਚੱਲ ਰਿਹਾ, ਜੇ ਉਹ ਆਪਣੀ ਦੁਕਾਨ 'ਤੇ ਜਾਂ ਆਪਣੀ ਫੈਕਟਰੀ 'ਚ ਨਹੀਂ ਗਏ ਤਾਂ ਕੰਮ ਕੋਲੈਪਸ ਕਰ ਜਾਂਦਾ। ਇਹ ਬਹੁਤ ਵੱਡਾ ਡਿਫਰੈਂਸ ਹੈ, ਲੋਕਾਂ ਨੂੰ ਸਮਝਣ ਦੀ ਲੋੜ ਹੈ। ਐਂਡ ਇਹਦੇ ਲਈ ਨਾ ਇੱਕ ਬੁੱਕ ਹੈ ਜਿੱਤੋਂ ਮੈਨੂੰ ਵੀ ਇਹ ਇੱਕ ਬੈਰੀਅਰ ਸੀਗਾ, ਉਹ ਹੈਗੀ ਹੈ ਈ ਮਿਥ ਰਿਵਿਜ਼ਿਟਡ।
ਹੂੰ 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 ਓਕੇ।
ਮਤਲਬ ਉਹ ਹਾਈਲੀ ਰੈਕਮੈਂਡਡ ਬੁੱਕ ਹੈ, ਬਹੁਤ ਸਿੰਪਲ ਟੂ ਰੀਡ ਹੈ। ਐਂਡ ਪਹਿਲੇ ਤਾਂ ਇਹ ਕਿਉਂ ਇਹ ਪ੍ਰੋਬਲਮ ਸੋਲਵ ਕਰਨੀ ਜ਼ਰੂਰੀ ਹੈ ਨੰਬਰ ਵਨ, ਐਂਡ ਫਿਰ ਕਿੱਦਾਂ ਕਰ ਸਕਦੇ ਹੋ, ਹੈ ਸਭ ਹਿੱਟ ਐਂਡ ਟਰਾਇਲ ਹੈ। ਮਤਲਬ ਇਵੈਂਚੁਅਲੀ ਜੋ ਸਟਾਰਟਅਪਸ 'ਚ ਸਮਝ ਆਉਂਦਾ ਹੋਇਆ ਕਿ ਤੁਸੀਂ ਹਿੱਟ ਐਂਡ ਟਰਾਇਲ ਕਰੋ, ਆਪਣੇ ਐਂਡ 'ਤੇ ਸਿੱਖ ਲਓ, ਜ਼ਿਆਦਾ ਈਜ਼ੀ ਹੈ। ਅਦਰਵਾਈਜ਼ ਹਾਂ, ਨੋ ਡਾਊਟ ਐਕਸਪਰਟਸ ਹੈਗੇ ਨੇ, ਤੁਹਾਡੇ ਵਰਗੇ ਐਕਸਪਰਟਸ ਨੇ ਜਿਨ੍ਹਾਂ ਨੇ ਆਲਰੇਡੀ ਇਹ ਗ੍ਰਾਈਂਡਿੰਗ ਕੀਤੀ ਹੋਈ ਹੈ ਕਿ ਹਾਂ ਉਹ ਵੀ ਇਸ ਫੇਜ਼ 'ਚੋਂ ਕਦੀ ਨਾ ਕਦੀ ਨਿਕਲੇ ਹੋਏ ਨੇ, ਉਹਨਾਂ ਦੀ ਗੱਲਾਂ ਸੁਣ ਲਓ, ਉਹਨਾਂ ਦੀ ਗੱਲਾਂ ਸੁਣ ਕੇ ਉਹ ਇੰਪਲੀਮੈਂਟ ਕਰਕੇ ਦੇਖ ਲਓ। ਮਤਲਬ there are both ways ਕਿ ਆਪਣੇ ਵੀ ਟਰਾਈ ਕਰ ਲਓ ਜਾਂ ਜਿਹੜੇ ਐਕਸਪਰਟਸ ਆਲਰੇਡੀ ਤੁਹਾਡੇ ਵਰਗੇ ਹੈਗੇ ਨੇ ਉਹਨਾਂ ਦੀ ਵੀ ਗੱਲਾਂ ਸੁਣ ਲਓ ਐਂਡ ਉਹਨਾਂ ਨੂੰ ਇੰਪਲੀਮੈਂਟ ਕਰਕੇ ਦੇਖੋ।
ਇਹ ਦੋ ਦੇ ਨਾਲ ਮੈਂ ਇੱਕ ਪੁਆਇੰਟ ਹੋਰ ਹੁਣ ਐਡ ਕਰਨਾ ਚਾਹੁੰਦਾ। ਦੋ ਤੁਸੀਂ ਬਹੁਤ ਵਧੀਆ ਚੀਜ਼ਾਂ ਦੱਸੀਆਂ ਵੀ ਆਪ ਤਾਂ ਸਿੱਖੋ, ਆਪ ਹੱਥੀਂ ਕਰਕੇ ਵੀ ਸਿੱਖੋ ਅਤੇ ਲੋਕਾਂ ਤੋਂ ਮੈਂਟਰਸ਼ਿਪ ਲਓ। ਮੈਂਟਰ ਹੋਣਾ ਬੜਾ ਜ਼ਰੂਰੀ ਆ। ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਡਸਨਟ ਮੈਟਰ ਕਿਸ, ਦੇਖੋ ਇੱਕ ਤਾਂ ਹੁੰਦਾ ਤੁਸੀਂ ਸ਼ੁਰੂ ਤੋਂ ਹੀ ਜ਼ਿੰਦਗੀ ਆਪ ਇੰਨੀ ਕੁ ਜੀ ਲਈ ਧੱਕੇ ਖਾ ਖਾ ਕੇ, ਕਹਿੰਦੇ ਨਾ ਕਿ ਤੁਹਾਨੂੰ ਇੰਨੀ ਕੁ ਅਕਲ ਆ ਗਈ ਕਿ ਫਿਰ ਤਾਂ ਠੀਕ ਆ, ਪਰ ਜੇ ਤੁਹਾਡੇ ਕੋਲ ਉਹ ਨਹੀਂ, ਤੁਸੀਂ ਸ਼ੁਰੂ ਤੋਂ ਨਹੀਂ ਸਿੱਖੇ, ਫਿਰ ਤੁਹਾਨੂੰ ਇੱਕ ਮੈਂਟਰ ਦੀ ਬੜੀ ਜ਼ਰੂਰਤ ਆ।
ਹੂੰ ਹੂੰ ਐਗਜ਼ੈਕਟਲੀ।
ਅਤੇ ਇੱਕ ਬੜਾ ਇੰਪੋਰਟੈਂਟ ਪੁਆਇੰਟ ਕੀ ਆ ਕਿ ਜਦੋਂ ਕੋਈ ਵੀ ਆਰਗੇਨਾਈਜੇਸ਼ਨ ਸ਼ੁਰੂ ਹੁੰਦੀ ਹੈ ਨਾ, ਉਹ ਕੀ ਕਰਦੇ ਆ, ਉਹ ਆਪਣਾ ਇੱਕ ਸਿਸਟਮ ਬਣਾ ਲੈਂਦੇ ਆ ਵੀ ਮੈਂ ਸੀ ਈ ਓ ਹਾਂ, ਇਹ ਸੀ ਟੀ ਓ ਹੈ ਟੈਕਨੋਲੋਜੀ ਦੇਖੂਗਾ, ਇਹ ਸੀ ਐਮ ਓ ਹੈ ਮਾਰਕੀਟਿੰਗ ਦੇਖਣਗੇ, ਇਹ ਅਕਾਊਂਟਸ ਦੇਖਣਗੇ।
ਹੂੰ ਹੂੰ
ਉਹ ਪਹਿਲੇ ਦਿਨ ਤੋਂ ਕੀ ਆ, ਕੰਪਨੀ ਬਣਾ ਲੈਂਦੇ ਆ, ਬੰਦੇ ਹਾਇਰ ਕਰਦੇ ਆ ਅਤੇ ਕਲਚਰ, ਅਸੀਂ ਕਹਿੰਦੇ ਕਾਰਪੋਰੇਟ ਕਲਚਰ, ਇੱਕ ਆਰਗੇਨਾਈਜੇਸ਼ਨ ਕਲਚਰ ਨਾ ਜੇ ਪਹਿਲੇ ਦਿਨ ਤੋਂ ਬਣਾ ਲਓ, ਜਦੋਂ ਤੁਹਾਡੇ ਕੋਲ ਪਹਿਲੇ ਦਿਨ ਕੋਈ ਬੰਦਾ ਆਇਆ, ਤੁਹਾਡਾ ਇੱਕ ਕਲਚਰ ਬਣਿਆ ਵੀ ਯਾਰ ਤੁਸੀਂ ਇੰਨੇ ਵਜੇ ਆਉਣਾ, ਇੱਦਾਂ ਬੈਠਣਾ, ਆਹ ਤੁਸੀਂ ਕੰਮ ਇੱਦਾਂ ਪਰਫੋਰਮ ਕਰਨਾ, ਇੰਨੇ ਵਜੇ ਪਰਫੋਰਮ ਕਰਕੇ ਚਲੇ ਜਾਣਾ, ਇੰਨਾ ਇੰਨਾ ਕੰਮ ਇੱਦਾਂ ਇੱਦਾਂ ਹੋਏਗਾ, ਆਹ ਚੀਜ਼ਾਂ ਜੋ ਡੇ ਵਨ ਤੋਂ ਤੁਸੀਂ ਉਹਨਾਂ ਨੂੰ ਸੰਚ 'ਚ ਢਾਲ ਲਓ ਨਾ, ਤੁਹਾਨੂੰ ਲੌਂਗ ਟਰਮ 'ਚ ਦਿੱਕਤ ਨਹੀਂ ਆਉਂਦੀ।
ਹੂੰ ਹੂੰ ਹੂੰ
ਸ਼ੁਰੂ 'ਚ ਕੀ ਹੁੰਦਾ, ਕਲਚਰ ਹੁੰਦਾ ਨਹੀਂ, ਪਹਿਲਾਂ ਤਾਂ ਉਹ ਹੁੰਦਾ ਵੀ ਬਸ ਕੰਮ ਹੋ ਜਾਏ ਯਾਰ, ਆਹ ਕੰਮ ਕਰਦੇ ਕਿਵੇਂ ਵੀ, ਬਸ ਸਾਨੂੰ ਨਹੀਂ ਪਤਾ।
ਹੂੰ ਹੂੰ
ਉਹ ਫਿਰ ਜਦੋਂ ਨੂੰ ਤੁਸੀਂ ਛੇ ਮਹੀਨੇ 'ਚ, ਅੱਠ ਮਹੀਨੇ, ਸਾਲ 'ਚ ਤੁਸੀਂ ਸੈੱਟ ਹੁੰਦੇ ਹੋ, ਫਿਰ ਤੁਸੀਂ ਕਲਚਰ ਜਦੋਂ ਬਣਾਉਣਾ ਸ਼ੁਰੂ ਕਰਦੇ ਹੋ, ਉਹ ਪਰ ਇੱਕ ਸਾਲ 'ਚ ਉਹ ਨਰਚਰ ਉੱਦਾਂ ਹੋ ਗਿਆ ਤੁਹਾਡਾ ਟੀਮ, ਉਹ ਟੀਮ ਉੱਦਾਂ ਨਰਚਰ ਹੋ ਗਈ।
ਬਿਲਕੁਲ ਸਹੀ ਗੱਲ ਹੈ।
ਉਹ ਹੁਣ ਇੱਕ ਸਾਲ ਵਿੱਚ ਤੁਸੀਂ ਉਹਨੂੰ ਚੇਂਜ ਕਰ ਦੋ, ਕਹਿੰਦੇ ਸਾਲ ਤੋਂ ਤਾਂ ਆਪਾਂ ਇੱਦਾਂ ਹੀ ਕਰਦੇ ਆ ਰਹੇ ਸੀ ਜੀ, ਹੁਣ ਕੀ ਹੋ ਗਿਆ ਉਹਨਾਂ ਤੋਂ। ਤਾਂ ਇਸ ਲਈ ਪਹਿਲੇ ਦਿਨ ਤੁਸੀਂ ਇਹ ਕਹਿੰਦੇ ਵੀ ਜਿੱਦਾਂ ਤੁਸੀਂ ਸੀ ਈ ਓ, ਕੋਈ ਮਾਰਕੀਟਿੰਗ ਦੀ ਡਿਵੀਜ਼ਨ ਬਣਾਈ, ਟੈਕਨੋਲੋਜੀ ਦੀ ਬਣਾਈ, ਅਕਾਊਂਟਸ ਦੀ ਬਣਾਈ, ਹਿਊਮਨ, ਉਹਦਾ ਇੱਕ ਕਲਚਰ ਬਣਾਓ ਆਪਣਾ ਪਹਿਲੇ ਦਿਨ ਤੋਂ ਹੀ।
ਹੂੰ ਐਗਜ਼ੈਕਟਲੀ।
ਉਹਦਾ ਤੁਹਾਨੂੰ ਲੌਂਗ ਟਰਮ 'ਚ ਇੰਨਾ ਕੁ ਬੈਨੀਫਿਟ ਮਿਲੇਗਾ ਐਂਡ ਤੁਸੀਂ ਕਹੋਗੇ ਵੀ ਇੱਦੋਂ ਵਧੀਆ ਕੋਈ ਵਧੀਆ ਚੀਜ਼ ਨਹੀਂ ਸੀ, ਕਿਉਂਕਿ ਟੀਮ ਨੂੰ ਸੰਚ 'ਚ ਢਾਲਣਾ ਉਹ ਸਭ ਤੋਂ ਵੱਧ ਜ਼ਰੂਰੀ ਹੈ।
ਹੂੰ
ਇਹਨੂੰ ਸੌ ਦੇ ਵਿੱਚੋਂ ਨੱਬੇ ਕਮ ਸਟਾਰਟਅਪਸ ਜਾਂ ਪਚਾਨਵੇਂ ਸਟਾਰਟਅਪਸ ਮਿਸ ਆਊਟ ਕਰ ਜਾਂਦੇ ਨੇ ਇਸ ਪੁਆਇੰਟ ਨੂੰ।
ਤੁਸੀਂ ਇਹ ਗੱਲ ਕਰ ਰਹੇ ਹੋ, ਐਸੇ ਇਹੀ ਰੀਜ਼ਨ ਹੈ ਕਿ ਤੁਸੀਂ ਵੱਡੇ ਤੋਂ ਵੱਡੇ ਸਟਾਰਟਅਪਸ ਲੈ ਲਓ, ਉਹਨਾਂ ਦਾ ਇਟਰੇਸ਼ਨ ਰੇਟ ਬਹੁਤ ਜ਼ਿਆਦਾ ਹੈ।
ਹੂੰ
ਰੀਜ਼ਨ ਬੀਇੰਗ, ਔਰ ਮੈਂ ਉਹਨਾਂ ਦੀ ਗੱਲ ਕਰਾਂਗਾ ਜਿਹੜੇ ਪ੍ਰੋਫਿਟੇਬਲ ਨੇ, ਚਲੋ ਜਿਹੜੇ ਤਾਂ ਪ੍ਰੋਫਿਟੇਬਲ ਹੈ ਹੀ ਨਹੀਂ ਉਹਨਾਂ ਦਾ ਤਾਂ ਚਲੋ ਅਲੱਗ ਕੇਸ ਹੈ, ਬਟ ਜਿਹੜੇ ਪ੍ਰੋਫਿਟੇਬਲ ਵੀ ਨੇ ਉਹਨਾਂ 'ਚ ਵੀ ਆਈਟਰੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਦਾ ਓਨਲੀ ਰੀਜ਼ਨ is ਕਿ ਕਿਉਂਕਿ ਉਹ ਜਿੱਦਾਂ ਸਟਾਰਟ ਹੋਏ ਨੇ ਐਂਡ ਜੋ ਜਿੱਦਾਂ ਜਦੋਂ ਨਵੀਂ ਫੰਡਿੰਗ ਰਾਊਂਡ ਆਇਆ ਹੈ ਨਾ, ਫਿਰ ਨਵੇਂ ਤੁਹਾਡੇ ਮੈਂਟਰ ਵੀ ਆ ਜਾਂਦੇ ਨੇ।
ਹੂੰ ਹੂੰ
ਐਜ਼ ਕੋਈ ਵੀ ਇਨਵੈਸਟਰ ਆਉਂਦਾ ਨਾਲ ਐਜ਼ ਅ ਮੈਂਟਰ ਵੀ ਆਉਂਦਾ, ਉਹ ਆਪਣੀ ਕੰਡੀਸ਼ਨਸ ਵੀ ਲੈ ਕੇ ਆਉਂਦੇ ਨੇ।
ਮੈਂਟਰ
ਐਂਡ ਜਦੋਂ ਉਹਨਾਂ ਦੀ ਕੰਡੀਸ਼ਨਸ ਹੁੰਦੀਆਂ ਨੇ ਕਿ ਨਹੀਂ ਆਹ ਪ੍ਰਿੰਸੀਪਲਸ ਫੋਲੋ ਕੀਤੇ ਜਾਣੇ ਚਾਹੀਦੇ ਕੰਪਨੀ 'ਚ, ਤਾਂ ਇਵੈਂਚੁਅਲੀ ਜਦੋਂ ਤੁਸੀਂ ਉਹ ਪ੍ਰਿੰਸੀਪਲਸ ਥੋਪਦੇ ਹੋ ਇੱਕ ਇੱਕ ਜਗ੍ਹਾ ਤੁਸੀਂ ਸਪੋਜ਼ ਕਿਸੇ ਤਰ੍ਹਾਂ ਦੀ ਫਰੀਡਮ ਦਿੱਤੀ ਹੋਈ ਸੀਗੀ ਔਰ ਉਹ ਤੁਹਾਡੇ ਕੋਲ ਜਿੰਨੇ ਤੁਹਾਨੂੰ ਪੈਸੇ ਦਿੱਤੇ ਨੇ ਕੰਪਨੀ ਚਲਾਉਣ ਲਈ, ਉਹ ਕਹਿੰਦੇ ਨਹੀਂ, ਇੱਦਾਂ ਚੱਲਣੀ ਚਾਹੀਦੀ ਹੈ।
ਅਜੇ
ਫਿਰ ਉਹ ਜਿਹੜੇ ਬੰਦੇ ਕੰਮ ਕਰ ਰਹੇ ਹੁੰਦੇ ਆ, ਉਹ ਕਹਿੰਦੇ ਨੇ ਕਿ ਭਾਈ ਇਹ ਕੀ ਹੈ?
ਉਹ ਫਿਰ ਉਹ ਨਾ ਉਹ ਫਿਰ ਨਾ ਉਹਦੇ ਵਿੱਚ ਫਰਸਟ੍ਰੇਟਡ ਫੀਲ ਕਰਦੇ ਨੇ।
ਐਗਜ਼ੈਕਟਲੀ।
ਅਤੇ ਇਸੇ ਲਈ ਇਹ ਬੜੀਆਂ ਜ਼ਰੂਰੀ ਚੀਜ਼ਾਂ ਨੇ, ਛੋਟੀ ਛੋਟੀ ਚੀਜ਼ਾਂ ਨੇ। ਜਦੋਂ ਤੁਸੀਂ ਸਾਰੀ ਛੋਟੀ ਚੀਜ਼ਾਂ ਨਾਲ ਅਲਾਈਨ ਹੋ ਜਾਓਗੇ ਨਾ, ਤੁਹਾਡੀ ਕੰਪਨੀ ਬਹੁਤ ਵਧੀਆ ਤਰੀਕੇ ਨਿਕਲ ਕੇ ਆਏਗੀ। ਅਤੇ ਇਹ ਸਾਰਾ ਇੱਕ ਆਪਣੇ ਆਪ 'ਚ ਨਾ ਇੱਕ ਸਰਕਲ ਬਣ ਜਾਂਦਾ ਫਿਰ, ਅਤੇ ਉਹ ਬਹੁਤ ਵਧੀਆ ਤਰੀਕੇ ਮੂਵ ਕਰਦਾ।
ਐਗਜ਼ੈਕਟਲੀ।
ਸਿਰਫ ਇਹਨੂੰ ਸਮਝਣ ਦੀ ਲੋੜ ਹੈ। ਸ਼ੁਰੂ 'ਚ ਸਿਰਫ ਇਹ ਨਹੀਂ ਹੈਗਾ, ਸ਼ੁਰੂ 'ਚ ਇੱਕ ਚੀਜ਼ ਜਿਹੜੀ ਸਭ ਤੋਂ ਬਹੁਤ ਸਭ ਤੋਂ ਜ਼ਿਆਦਾ ਇੰਪੋਰਟੈਂਟ ਉਹ ਇਹ ਹੈ ਕਿ ਜੇ ਤੁਸੀਂ ਦੋ ਜਣਿਆਂ ਨੇ ਮਿਲ ਕੇ ਕੰਪਨੀ ਸ਼ੁਰੂ ਕੀਤੀ ਹੈ, ਤਿੰਨ ਨੇ ਜਾਂ ਚਾਰਾਂ ਨੇ, ਤੁਹਾਡੀ ਚਾਰਾਂ ਦੀ ਵਿਜ਼ਨ ਇੱਕੋ ਰਸਤੇ ਹੋਣੀ ਚਾਹੀਦੀ ਆ।
ਹੂੰ ਐਗਜ਼ੈਕਟਲੀ।
ਹੁਣ ਆਪਾਂ ਚਾਰ ਦੋਸਤ ਕੀ ਕਰੀਏ, ਆਪਾਂ ਥੱਲੇ ਕਾਰ ਖੜ੍ਹੀ ਆ, ਆਪਾਂ ਕੀ ਕਿਤੇ ਚੱਲਦੇ ਹਾਂ, ਤੁਸੀਂ ਕਹੋ ਜੀ ਆਪਾਂ ਬੰਬੇ ਚੱਲਦੇ ਹਾਂ, ਮੈਂ ਕਹਿੰਦਾ ਨਹੀਂ ਯਾਰ ਆਪਾਂ ਉੱਧਰ ਹਿਮਾਚਲ ਚੱਲਦੇ ਹਾਂ, ਤੀਜਾ ਕਹਿੰਦਾ ਨਹੀਂ ਨਹੀਂ ਅਸਾਮ ਚੱਲਦੇ ਹਾਂ, ਚੌਥਾ ਕਹਿੰਦਾ ਨਹੀਂ ਕੰਨਿਆ ਕੁਮਾਰੀ ਚੱਲਦੇ ਹਾਂ।
ਹੂੰ ਹੂੰ ਹੂੰ
ਉਹ ਕਾਰ ਕਿੱਥੇ ਜਾਊਗੀ?
ਹੂੰ
ਕਿਤੇ ਵੀ ਨਹੀਂ। ਜੇ ਹੁਣ ਉਹ ਕਾਰ ਇੱਕ ਜਗ੍ਹਾ ਤਾਂ ਹੀ ਜਾਊ ਜੇ ਆਪਾਂ ਚਾਰੋਂ ਅੱਜ ਮਨ ਬਣਾ ਲਏ ਵੀ ਚਲੋ ਯਾਰ ਸ਼ਿਮਲੇ ਚੱਲਦੇ ਹਾਂ, ਫਿਰ ਉਹ ਚਾਰੋਂ ਕਾਰ 'ਚ ਬੈਠਾਂਗੇ, ਸ਼ਿਮਲੇ ਨੂੰ ਤੋਰ ਪਾਂਗੇ, ਥੋੜ੍ਹੀ ਦੇਰ ਮੈਂ ਚੱਲੂੰ, ਥੋੜ੍ਹੀ ਦੇਰ।
ਹੂੰ
ਇਹੀ ਕੰਪਨੀ ਹੈ।
ਹੂੰ
ਤੁਸੀਂ ਟੀਮ ਉਹਨਾਂ ਨਾਲ ਨਹੀਂ ਬਣਾਉਣੀ ਹੈਗੀ ਵੀ ਦੋਸਤ ਨੇ ਇਕੱਠੇ ਹੋ ਕੇ ਬਣਾ ਲਈ, ਜਾਂ ਇਹਦੇ ਕੋਲੇ ਸਕਿੱਲ ਹੈਗਾ ਇਹਨੂੰ ਮੈਂ ਲੈ ਲੈਂਦਾ, ਇਹ ਮੇਰੀ ਵੈਬਸਾਈਟ ਬਣਾ ਦੂਗਾ ਕਿਉਂਕਿ ਇਹਨੂੰ ਵੈਬਸਾਈਟ, ਇੱਦਾਂ ਨਹੀਂ।
ਹਾਂ
ਪਹਿਲਾਂ ਸਭ ਤੋਂ ਪਹਿਲਾਂ ਇਹ ਦੇਖੋ ਵੀ ਚਾਰਾਂ ਦੀ ਵਿਜ਼ਨ ਮਿਲਦੀ ਆ, ਮਨ ਮਿਲਦਾ ਵੀ ਸਾਰਿਆਂ ਨੇ ਅਸੀਂ ਇਹੀ ਕਰਨਾ। ਜੇ ਇਹ ਕਰਨਾ ਉਹਨਾਂ ਨਾਲ ਟੀਮ ਬਣਾਓ।
ਐਗਜ਼ੈਕਟਲੀ।
ਉਹ ਫੇਰ ਕੀ ਹੋਏਗਾ ਕਿ ਲੌਂਗ ਟਰਮ 'ਤੇ ਤੁਸੀਂ ਸਾਰੇ ਇਕੱਠੇ ਸਰਵਾਈਵ ਕਰੋਗੇ।